ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਦੁਨੀਆ ਦਾ ਸਭ ਤੋਂ ਜ਼ਿਆਦਾ ਖਾਇਆ ਜਾਣ ਵਾਲਾ ਫਲ ਕੇਲਾ। ਇਸ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਪਾਇਆ ਜਾਂਦਾ ਹੈ। ਇਸ ਵਿੱਚ ਵਿਟਾਮਿਨ ਏ, ਬੀ, ਸੀ ਮੌਜੂਦ ਹੁੰਦਾ ਹੈ। ਹਰੇ ਕੇਲੇ ਵਿੱਚ ਸਭ ਤੋਂ ਘੱਟ ਸ਼ੂਗਰ ਹੁੰਦੀ ਹੈ। ਇਸ ਦੇ ਅਸੀਂ ਚਿਪਸ ਬਣਾਉਂਦੇ ਹਾਂ ਅਤੇ ਕਈ ਲੋਕ ਇਸ ਨੂੰ ਸਬਜ਼ੀ ਦੇ ਰੂਪ ਵਿੱਚ ਵੀ ਬਣਾਉਂਦੇ ਹਨ। ਪੱਕਾ ਹੋਇਆ ਕੇਲਾ ਥੋੜ੍ਹਾ ਜਿਹਾ, ਇਸ 'ਚੋਂ ਅਸੀਂ ਸੈਲਡ ਬਣਾਉਂਦੇ ਹਾਂ ਅਤੇ ਜਿੰਮ ਵਾਲੇ ਮੁੰਡੇ ਕੁੜੀਆਂ ਵੀ ਇਸ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਹਨ। ਇਹ ਸਾਨੂੰ ਕੁਇਕ ਐਨਰਜੀ ਦਿੰਦਾ ਹੈ। ਪੱਕੇ ਹੋਏ ਕੇਲੇ, ਇਹਨਾਂ ਵਿੱਚ ਹੁੰਦਾ ਹੈ ਡੋਪਾਮੀਨ, ਜੋ ਸਾਡੇ ਮੂਡ ਨੂੰ ਵਧੀਆ ਬਣਾਉਂਦਾ ਹੈ। ਇਸ ਦੇ ਅਸੀਂ ਸਮੂਦੀ ਅਤੇ ਸ਼ੇਕ ਵੀ ਬਣਾਉਂਦੇ ਹਾਂ। ਇੱਦਾਂ ਦੇ ਜ਼ਿਆਦਾ ਪੱਕੇ ਜਾਣ ਵਾਲੇ ਕੇਲੇ ਜਿਨ੍ਹਾਂ ਨੂੰ ਅਸੀਂ ਸੁੱਟ ਦਿੰਦੇ ਹਾਂ, ਇਸ ਵਿੱਚ ਹੁੰਦਾ ਹੈ ਟੀ ਐਨ ਐਫ, ਜੋ ਕੈਂਸਰ ਦੇ ਖਤਰੇ ਨੂੰ ਘੱਟ ਕਰਦਾ ਹੈ। ਇਸ ਨੂੰ ਅਸੀਂ ਬੇਬੀ ਫੂਡ ਲਈ ਯੂਜ਼ ਕਰਦੇ ਹਾਂ ਅਤੇ ਇਸ ਤੋਂ ਅਸੀਂ।